Trump ਸਾਹਿਬ ਨੇ ਪ੍ਰੈਸ਼ਰਾਈਜ਼ ਕੀਤਾ ਸੀਗਾ ਭਾਰਤ ਨੂੰ ਕਿ ਤੁਸੀਂ ਤੇਲ ਲੈਣਾ ਬੰਦ ਕਰੋ ਰਸ਼ੀਆ ਤੋਂ, ਵਰਨਾ ਤੁਹਾਡੇ ਤੇ ਵੀ ਟੈਰਿਫ ਲਾ ਦਿੱਤਾ ਜਾਵੇਗਾ। ਫਿਰ ਇੰਡੀਆ ਨਹੀਂ ਮੁੜਿਆ ਤੇ ਉਹਨਾਂ ਨੇ ਟੈਰਿਫ ਲਾ ਵੀ ਦਿੱਤੇ।
ਪਹਿਲਾਂ ਉਹਨੇ ਤੇ ਪੱਚੀ ਪਰਸੈਂਟ ਲਾਏ, ਜਦੋਂ ਉਹਨੇ ਫਿਰ ਵਾਰਨਿੰਗ ਦਿੱਤੀ, ਉਹ ਕਹਿੰਦਾ ਨਹੀਂ ਅਸੀਂ ਤਾਂ ਹਟਣਾ, ਫਿਰ ਪੱਚੀ ਤੋਂ ਪੰਜਾਹ ਕਰ ਜੀ।
ਹਾਂਜੀ, ਫਿਰ ਪੰਜਾਹ ਪੰਜਾਹ ਕਰਤੇ। ਪਰ ਉਸ ਦੇ ਨਾਲ ਇੰਡੀਆ ਨੂੰ ਕੁਝ ਖਾਸਾ ਬਹੁਤਾ ਫਰਕ ਜਿਹੜਾ ਉਹ ਪਿਆ ਨਹੀਂ ਲੱਗਦਾ ਸੀ। ਹੁਣ ਉਹ ਕਹਿੰਦੇ ਨੇ ਕਿ Trump ਸਾਹਿਬ ਤਾਰੀਫ ਕਰਦੇ ਨੇ ਜੀ ਇੰਡੀਆ ਦੀ, ਭਾਰਤ ਦੀ ਔਰ ਭਾਰਤ ਸਰਕਾਰ ਦੀ।
ਉਹ ਇੰਨੀ ਸ਼ਾਂਤੀ ਨਾਲ ਆਪਦਾ ਲੱਗੇ, ਪਰ ਉਹਨਾਂ ਨੇ ਇਹ ਕਹਿਤਾ ਵੀ ਤੁਸੀਂ ਜੋ ਮਰਜ਼ੀ ਕਰ ਦਿਓ, ਅਸੀਂ ਆਪਦਾ ਜਿਹੜਾ ਜੋ ਜਿੱਥੋਂ ਖਰੀਦਣਾ ਅਸੀਂ ਆਪਦੀ ਮਰਜ਼ੀ ਨਾਲ ਤੇਲ ਖਰੀਦਾਂਗੇ। ਐਨਰਜੀ ਦੀ ਸਾਨੂੰ ਐਨਰਜੀ ਦੀ ਲੋੜ ਆ, ਅਸੀਂ ਜਿੱਥੋਂ ਸਸਤੀ ਮਿਲੂਗੀ ਉੱਥੋਂ ਅਸੀਂ ਖਰੀਦਾਂਗੇ, ਜੇ ਤੁਸੀਂ ਸਸਤੀ ਦੇ ਦਿਓ ਅਸੀਂ ਤੁਹਾਡੇ ਤੋਂ।
ਹੂੰ ਤੁਹਾਡੇ ਤੋਂ ਲੈ ਲਾਂਗੇ, ਬਿਲਕੁਲ ਸਹੀ ਗੱਲ
ਫਿਰ ਟਰੁੱਥ ਟਰੁੱਥ ਸੋਸ਼ਲ ਤੇ ਉਹਨਾਂ ਨੇ ਕੁਝ ਉਗਲਿਆ ਵੀ ਇਹ ਬੜੇ ਸਾਡੇ ਵੈਰੀ ਗੁੱਡ ਫਰੈਂਡ ਆ ਜੀ, ਇਹ ਵਜੋਂ ਇਹ ਕਰਦੇ ਹੁੰਦੇ ਆ, he is very nice man, ਸਾਡਾ ਤਾਂ ਜੀ ਇਹਦਾ ਨੈਚੁਰਲ ਸਾਡੇ ਫਰੈਂਡ ਆ, ਨੈਚੁਰਲ ਸਾਡੇ ਦੋਸਤ ਹੈ, ਫਲਾਨਾ ਇਹ ਕਰਤਾ।
ਕਰਤਾ। ਹਾਂ ਹੂੰ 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 ਜੀ
ਉਹਦੇ ਤੇ ਫਿਰ ਮੋਦੀ ਸਾਹਿਬ ਨੇ ਵੀ ਉੱਡੇ ਕਾ ਮੁੱਠਾ ਮਿਠਾਸ ਪਾ ਕੇ ਉਹਨਾਂ ਨੇ ਤੋਰਤਾ।
ਹੂੰ
ਤੇ ਹੁਣ ਇਹ ਇਹ ਅਸਲ ਦੇ ਵਿੱਚ ਹੋਇਆ ਇਹ ਹੈ ਕਿ ਜਿਹੜਾ ਉਹਨਾਂ ਨੂੰ ਸਾਰਾ ਉਹ ਉੱਥੋਂ ਦਾ ਸੀਨ ਦਿਸਿਆ ਨਾ ਚੀਨ ਦਾ, ਉਹਦੇ ਤੋਂ ਇਹਨਾਂ ਨੂੰ ਤਕਲੀਫ ਹੋਈ ਹੈ ਵੀ ਦੇਖੋ ਜੇ ਉੱਥੇ ਇੰਨੀਆਂ ਤਾਕਤਾਂ ਇਕੱਠੀਆਂ ਹੋ ਗਈਆਂ, ਕਿਉਂਕਿ ਹੁਣ ਮੁਕਾਬਲਾ ਚੀਨ ਦੇ ਨਾਲ ਹੀ ਚੱਲ ਰਿਹਾ ਅਮਰੀਕਾ ਦਾ।
ਹੂੰ ਬਿਲਕੁਲ
ਹੁਣ ਇਹ ਨਹੀਂ ਪਤਾ ਜੇ ਅਮਰੀਕਾ ਨੇ ਸਰਪੰਚੀ ਕਰਨੀ ਆ ਨਾ, ਜੇ ਆਪਦਾ ਕੋਈ ਲੀਡਰਸ਼ਿਪ ਦਿਖਾਉਣੀ ਹੈ, ਤਾਂ ਉਹਨੂੰ ਇਹ ਹੁੰਦਾ ਵੀ ਆਪਣੇ ਕੋਲੋਂ ਕੁਝ ਦੇ ਕੇ ਕੁਝ ਖੱਟਿਆ ਜਾ ਸਕਦਾ ਹੁੰਦਾ।
ਹੂੰ ਹੂੰ।